ਇਹ ਹੈ ਜੀ ਗੁਰੂ ਧਾਮ।
ਅੱਜ ਤੁਹਾਨੂੰ ਲੈ ਕੇ ਆਏ ਜੀ ਗੁਰੂ ਧਾਮ। ਆਜੋ ਜੀ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਕਰੋ ਜੀ ਦਰਸ਼ਨ, ਲਾਈਟਿੰਗ ਬਹੁਤ ਵਧੀਆ ਹੋਈ। ਬ੍ਰਹਮ ਗਿਆਨੀ ਸੰਤ ਬਾਬਾ ਗਿਰਧਾਰੀ ਨਾਥ ਜੀ ਦਾ ਅੱਜ ਜਨਮ ਦਿਨ ਹੈ ਜੀ, ਪੰਜ ਨਵੰਬਰ ਦੋ ਹਜ਼ਾਰ ਪੱਚੀ। ਆਜੋ ਜੀ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰੂ ਧਾਮ ਦੇ।
ਉਹ ਜੀ ਗੁਰੂ ਧਾਮ ਬਾਬਾ ਗੋਰਖਨਾਥ ਮੰਦਿਰ। ਬ੍ਰਹਮ ਗਿਆਨੀ ਬਾਬਾ ਗਿਰਧਾਰੀ ਨਾਥ ਜੀ ਦਾ ਅੱਜ ਜਨਮ ਦਿਨ ਹੈ ਜੀ, ਪੱਚੀ ਪੰਜ ਨਵੰਬਰ। ਤਸਵੀਰ ਹੈ। ਉਹ ਜੀ ਸ਼ਿਵ ਜੀ ਦਾ ਮੰਦਿਰ ਹੈ ਜੀ, ਭਗਵਾਨ ਸ਼ਿਵ।
ਮੈਂ Guru Dhall, ਚੈਨਲ ਨੂੰ ਸਬਸਕ੍ਰਾਈਬ ਜਾ ਕੇ ਜ਼ਰੂਰ ਕਰੋ ਜੀ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ ਫੇਸਬੁੱਕ ਨੂੰ ਜੀ। ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ ਗੁਰੂ ਧਾਮ ਦੇ।
ਚਲੋ ਰੇ ਮਨ ਗੁਰੂ ਗੋਰਖਨਾਥ ਕੇ ਲਨੇਗੇ, ਜੈ ਸ਼ਿਵ ਗੋਰਖਨਾਥ ਮਿਲੇਂਗੇ ਸਤਿਗੁਰੂ ਪਿਆਰੇ, ਜਗਤ ਕੇ ਪਾਲਨ ਜੈ ਹੋ ਮਿਲੇਂਗੇ ਸਤਿਗੁਰੂ ਪਿਆਰੇ, ਜਗਤ ਕੇ ਪਾਲਨ ਹਾਰੇ। ਬੜੇ ਭਾਗ ਸੇ ਗੁਰੂ ਪਾਇਆ, ਸੇ ਸਤਿਗੁਰੂ ਪਾਇਆ, ਹਮਕੋ ਚਰਨੋਂ ਸੇ ਹੈ ਲਗਾਇਆ, ਹਮਕੋ ਚਰਨੋਂ ਸੇ ਹੈ ਲਗਾਇਆ, ਬੜੇ ਭਾਗ ਸੇ ਸਤਿਗੁਰੂ हमको चरणों से है लगाया, सतगुरु पाया, चरण लगाया, सतगुरु पाया, चरण लगाया, बड़े भाग हमको से है लगाया। तेरा नाम, तेरा नाम जपे आठों याम रटेंगे, काशी गोरखनाथ मिलेंगे प्यारे, जगत के हारे। चलो रे मन गुरु गोरखनाथ के धाम, हो मन गुरु गोरख के धाम रटेंगे, जय शिव गोरखनाथ मिलेंगे सतगुरु प्यारे, जगत के पालन। जय हो। मिलेंगे सतगुरु प्यारे, जगत के पालन हारे, मिलेंगे सतगुरु प्यारे, जगत के पालन हारे। ਸਾਰੀ ਸੰਗਤ ਜਿਹਨੂੰ ਅੱਜ ਗੁਰੂ ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਹੈ, ਉੱਠ ਕੇ ਸਾਰੇ ਨੱਚਣ ਦੀ ਹਾਜ਼ਰੀ ਜ਼ਰੂਰ ਲਗਾਉਣਾ। ਜਿਹਨੂੰ ਸਤਿਗੁਰਾਂ ਦੇ ਚਰਨਾਂ ਦੇ ਨਾਲ ਪ੍ਰੇਮ ਹੋਵੇਗਾ, ਉਹ ਜ਼ਰੂਰ ਹਾਜ਼ਰੀ ਲਗਾਵੇਗਾ। धूम मचाने आ गए गुरु जी तेरे दरबार में, हम धूम मचाने आ गए गुरु जी तेरे दरबार में, हम रंग जमाने आ गए सतगुरु जी तेरे दरबार में, हम रंग में आ गए सतगुरु जी तेरे दरबार में, सतगुरु जी तेरे दरबार में, मंदरा वाले तेरे दरबार में, नदी वाले तेरे दरबार में।
ਹੁਣ ਬਾਬਾ ਜੀ ਬੈਠੇ ਨੇ, ਜਿੱਦਾਂ ਇਹ ਤੁਸੀਂ ਦਰਸ਼ਨ ਕਰ ਰਹੇ ਹੋ, ਬਾਬਾ ਤੇਜਨਾਥ ਜੀ।
पयस्पतिः प्रदिशः सन्दर्मयं विष्णोरराटमसि विष्णो सुपत्रेस्थो विष्णो शूरसि विष्णो ध्रुवसि वैष्णवमसि विष्णवे। देवता आको देवता सूर्यो देवता चंद्रमा देवता वसवो देवता रुद्रा देवता आदित्या देवता मरुतो देवता विश्वे देवा देवता बृहस्पतिर्देवता इन्द्रो देवता वरुणो देवता। ॐ ॐ मङ्गलं भगवान् विष्णु मङ्गलं गणपति।
ਲਓ ਜੀ, ਅਸੀਂ ਆ ਗਏ ਜੀ ਗੁਰੂ ਧਾਮ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਅੱਜ।
ਲੋ ਜੀ, ਆ ਗਏ ਜੀ ਗੁਰੂ ਧਾਮ। ਵਾਹਿਗੁਰੂ।
ਅੱਜ ਆਪਾਂ ਆਏ ਹਾਂ ਜੀ ਗੁਰੂ ਧਾਮ। ਅੱਜ ਆਪਾਂ ਤੁਹਾਨੂੰ ਸੰਤਾਂ ਬਾਰੇ ਦੱਸਾਂਗੇ ਜੀ, ਜੋ ਸੱਚਖੰਡ ਨੂੰ ਚਲੇ ਗਏ ਨੇ ਜੀ। ਪਹਿਲੇ ਬਾਬਾ ਜੀ ਹੈਗੇ ਜੀ ਬ੍ਰਹਮ ਗਿਆਨੀ ਸੰਤ ਬਾਬਾ ਸ਼ਾਂਤੀਨਾਥ ਜੀ। ਦੂਜੇ ਬਾਬਾ ਜੀ ਨੇ ਬ੍ਰਹਮ ਗਿਆਨੀ ਸੰਤ ਬਾਬਾ ਕੇਸਰੀ ਨਾਥ ਜੀ। ਤੀਜੇ ਬਾਬਾ ਜੀ ਨੇ ਬ੍ਰਹਮ ਗਿਆਨੀ ਸੰਤ ਬਾਬਾ ਗਿਰਧਾਰੀ ਨਾਥ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ ਜੀ। ਚੌਥੇ ਬਾਬਾ ਜੀ ਨੇ ਬ੍ਰਹਮ ਗਿਆਨੀ ਸੰਤ ਬਾਬਾ ਚਰਨਨਾਥ ਜੀ।
ਲਓ ਜੀ, ਦਰਸ਼ਨ ਕਰ ਲਓ ਜੀ ਸੰਤੋ ਗੁਰੂ ਧਾਮ ਦੇ। ਸ਼ਮਾਲਾਬਾਦ ਜਿਹੜੇ ਜਾਂਦੇ ਆ, ਦਰਸ਼ਨ ਕਰ ਲੈਣ ਜੀ ਉਹਦੇ। ਦਰਸ਼ਨ ਕਿਤੇ ਤੋਂ ਬਿਨਾਂ ਨਹੀਂ ਹੁੰਦੇ। ਦੇਖੋ ਜੀ, ਦਰਸ਼ਨ ਕਰ ਲਓ ਤੁਸੀਂ ਸਾਰੇ ਜਾਣੇ।
ਬਾਬਾ ਤੇਜਨਾਥ ਜੀ ਸਭ ਨੂੰ ਆਸ਼ੀਰਵਾਦ ਦੇ ਰਹੇ ਨੇ ਜੀ। ਤੇ ਅੱਜ ਬ੍ਰਹਮ ਗਿਆਨੀ ਸੰਤ ਬਾਬਾ ਗਿਰਧਾਰੀ ਨਾਥ ਜੀ ਦਾ ਜਨਮ ਦਿਨ ਸੀ ਜੀ। ਕੇਕ ਕੱਟਿਆ ਸੀ ਬਾਰਾਂ ਵਜੇ ਰਾਤ। ਸੰਗਤ ਜੀ, ਦਰਸ਼ਨ ਕਰੋ ਜੀ।
ਜੀ।
ਲੱਗਿਆ ਜੀ ਲੰਗਰ, ਇਹ ਹੁੰਦਾ ਲੰਗਰ। ਲੱਟ ਕਿੰਨੀ ਜਗਦੀ ਇੱਧਰ ਤੋਂ ਲੱਟ ਤਾਂ ਬਣੀ। ਇਹ ਹੈ ਜੀ ਮੰਦਿਰ, ਗੁਰੂ ਧਾਮ ਗੋਰਖਨਾਥ ਮੰਦਿਰ। ਦੇਖ ਲਓ ਜੀ, ਦਰਸ਼ਨ ਕਰ ਲਓ ਜੀ। ਇਹਦੀਆਂ ਲੱਟਾਂ ਲਾਈਆਂ ਨਹੀਂ ਹੈਗੀਆਂ, ਜਗਦੀਆਂ ਨਹੀਂ ਪਈਆਂ, ਪਤਾ ਨਹੀਂ ਜਗਦੀਆਂ ਨਹੀਂ ਹੈਗੀਆਂ। ਚੰਗਾ ਜੀ, ਚੱਲਦੇ ਹੁਣ, ਫਿਰ ਮਿਲਾਂਗੇ। ਚੰਗਾ ਜੀ, ਚੱਲਦੇ ਹਾਂ ਜੀ ਗੁਰੂ ਧਾਮ ਤੋਂ, ਫਿਰ ਆਵਾਂਗੇ ਹੁਣ। ਬਾਹਰ ਬਹੁਤ ਜ਼ਿਆਦਾ ਠੰਡ ਹੈ, ਪੰਜ ਵਜੇ ਦਾ ਟਾਈਮ ਹੈ, ਸੁੰਨਸਾਨ ਹੋਈ ਪਈ ਹੈ।